ਅੱਛਾ ਸਰ, ਹਾਲ ਹੀ ਦੇ ਵਿੱਚ ਦੋ ਅ, ਜ਼ਿਮਨੀ ਚੋਣਾਂ ਜਿਹੜੀਆਂ, ਇੱਕ ਵੈਸਟ ਹਲਕੇ ਦੀ ਹੋਈ, ਇੱਕ ਤਰਨਤਾਰਨ ਦੀ ਹੋਈ ਹੈ। ਹਾਲਾਂਕਿ ਸਤਾਈ ਦੇ ਵਿੱਚ ਕਾਂਗਰਸ ਬਹੁਤ ਮਜ਼ਬੂਤੀ ਨਾਲ ਕਹਿ ਰਹੀ ਹੈ ਵੀ ਸਾਡੀ ਸਰਕਾਰ ਬਣੇਗੀ। ਅ, ਚਲੋ ਕਿ ਤੁਹਾਡੀ ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ, ਮੰਥਨ ਵੀ ਕੀਤਾ ਗਿਆ ਇਹ ਜਿਹੜੀਆਂ ਅ, ਦੋ ਜ਼ਿਮਨੀ ਚੋਣਾਂ ਹੋਈਆਂ। ਸੋ ਕਿਸ ਤਰ੍ਹਾਂ ਆਪਣੇ ਆਪ ਨੂੰ ਜਿਹੜਾ ਕਾਂਗਰਸ ਇਕਜੁੱਟ ਕਰਕੇ ਜਾਂ ਆਪਸ ਦੇ ਵਿੱਚ ਮੀਟਿੰਗ ਕਰਕੇ ਕਿਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ? ਕਿਉਂਕਿ ਅ, ਤਰਨਤਾਰਨ ਦੇ ਵਿੱਚ ਚੌਥੇ ਨੰਬਰ ਤੇ ਆਣਾ ਤੇ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਦੇਖ ਕਿਸ ਤਰ੍ਹਾਂ ਦੇ?
ਦੇਖੋ, ਤਰਨ ਤਾਰਨ ਦੇ ਵਿੱਚ ਅਸੀਂ ਚੌਥੇ ਨੰਬਰ ਤੇ ਆਏ ਹਾਂ, ਸਾਨੂੰ ਬਹੁਤ ਅਫਸੋਸ ਹੈ। ਇਹਦੇ ਬਾਰੇ ਅਸੀਂ ਕਾਫੀ ਚਰਚਾ ਵੀ ਕਰ ਰਹੇ ਹਾਂ, ਲੇਕਿਨ ਤੁਸੀਂ ਲੋਕ ਵੀ ਤਰਨ ਤਾਰਨ ਦੇ ਵਿੱਚ ਸੀ। ਤਰਨ ਤਾਰਨ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ, ਉਹ ਐਂਟਾਇਰਲੀ ਡਿਫਰੈਂਟ ਸੀ। ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ, ਪਹਿਲਾਂ ਤਿੰਨ ਵਾਰੀ ਚੁਣਿਆ ਹੋਇਆ ਸੀ, ਫਿਰ ਸਰਕਾਰ ਨੇ ਉੱਥੇ ਕੋਈ ਐਸੀ ਕਸਰ ਛੱਡੀ ਹੋਈ ਨਹੀਂ ਹਰ ਤਰ੍ਹਾਂ ਨਾਲ ਕਿ ਇਲੈਕਸ਼ਨ ਜਿੱਤੀ ਜਾਵੇ। ਸ਼੍ਰੋਮਣੀ ਅਕਾਲੀ ਦਲ ਨੂੰ ਜਿੰਨੀ ਕੁ ਵੋਟ ਪਈ ਹੈ, ਉਹਦਾ ਕਾਰਨ ਹੈ ਕਿ ਉਹ ਜਿਹੜੀ ਸਾਡੀ ਭੈਣ ਸਾਡੀ ਉੱਥੇ ਚੋਣ ਲੜ ਰਹੀ ਸੀ, ਉਹਦਾ ਜਿਹੜਾ ਸਨ ਇਨ ਲਾਅ ਆ, ਉਹ ਦੱਸਿਆ ਗਿਆ ਕਿ ਉਹ ਉੱਥੇ ਬਹੁਤ ਵੱਡਾ ਗੈਂਗਸਟਰ ਆ ਤੇ ਉਹਨੇ ਉੱਥੇ ਲੋਕਾਂ ਨੂੰ ਬਹੁਤ ਪ੍ਰਭਾਵ 'ਚ ਰੱਖਿਆ ਹੋਇਆ। ਫਿਰ ਇਹ ਪੰਥਕ ਹਲਕਾ ਅੰਮ੍ਰਿਤ ਅੰਮ੍ਰਿਤਪਾਲ ਜਿਹੜੇ ਅੱਜ ਕੱਲ੍ਹ ਜੇਲ੍ਹ 'ਚ ਨੇ, ਉਹਨਾਂ ਨੂੰ ਉਹਨਾਂ ਨੇ ਜਿਹੜੀ ਚੌਵੀ ਦੀ ਚੋਣ ਸੀ, ਉਹ ਲੋਕਾਂ ਨੇ ਉੱਥੋਂ ਦੇ ਸੈਂਟੀਮੈਂਟਲ ਹੋ ਕੇ ਜਿਤਾਈ, ਉਹਦਾ ਵੀ ਅਸਰ ਦੇਖਣ ਨੂੰ ਮਿਲਿਆ ਤੇ ਤੀਜੇ ਸਥਾਨ ਦੇ ਉੱਤੇ ਵਾਰਿਸ ਪੰਜਾਬ ਦਾ ਕੈਂਡੀਡੇਟ ਰਿਹਾ। ਤੇ ਇਸ ਕਰਕੇ ਤਰਨ ਤਾਰਨ ਵਾਲੀ ਜਿਹੜੀ ਸੀਟ ਆ, ਉਹਨੂੰ ਅਸੀਂ ਬੈਂਚਮਾਰਕ ਨਹੀਂ ਮੰਨ ਸਕਦੇ, ਕਿਸੇ ਵੀ ਤਰੀਕੇ ਨਾਲ ਉਹ ਬੈਂਚਮਾਰਕ ਨਹੀਂ ਹੈ।
ਅੱਛਾ ਸਰ, ਪ੍ਰਧਾਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਚਰਚਾਵਾਂ ਜਿਹੜੀਆਂ ਆ ਰਹੀਆਂ?
ਯਾਰ, ਸਾਡਾ ਪ੍ਰਧਾਨ ਬਹੁਤ ਵਧੀਆ ਪ੍ਰਧਾਨ ਹੈ। ਰਾਜਾ ਅਮਰਿੰਦਰ ਵੜਿੰਗ ਨੇ ਜੋ ਪਿਛਲੇ ਸਾਲਾਂ ਦੇ ਵਿੱਚ ਕਾਰਗੁਜ਼ਾਰੀ ਕੀਤੀ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਕਾਂਗਰਸ ਨੂੰ ਡਟ ਕੇ ਖੜਿਆ ਕਰ ਦਿੱਤਾ, ਠੀਕ ਹੈ।
ਲੱਗਦਾ ਸਰ ਲੁਧਿਆਣੇ ਦੀ ਵੀ ਰਾਜਨੀਤੀ ਦੇ ਵਿੱਚ ਹਲਚਲ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਆਪਸੀ ਵੱਖਰੇ ਧੜੇ ਜਿਹੜੇ ਖੜੇ ਹੋ ਰਹੇ ਨੇ, ਲੱਗਦਾ ਕਿਤੇ ਨਾ ਕਿਤੇ ਇੰਪੈਕਟ ਪੈ ਸਕਦਾ ਅਗਲੀਆਂ ਚੋਣਾਂ?
ਦੇਖੋ, ਕੋਈ ਵੀ ਪਰਿਵਾਰ ਦੇ ਚਾਰ ਜੀ ਵੱਖਰੇ ਵੱਖਰੇ ਹੋਣਗੇ, ਉਹਦਾ ਨੁਕਸਾਨ ਤਾਂ ਹੁੰਦਾ ਹੀ ਹੈ। ਲੇਕਿਨ ਤੁਹਾਨੂੰ ਅੱਜ ਦੱਸਦੇ ਹਾਂ, ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ, ਰੰਧਾਵਾ ਸਾਹਿਬ, ਮੈਂ, ਡਾਬਰ ਸਾਹਿਬ ਤੇ ਦੋ ਤਿੰਨ ਹੋਰ ਲੀਡਰ ਸਾਹਿਬਾਨ ਸੀ। ਅਸੀਂ ਅੱਜ ਚੰਨੀ ਸਾਹਿਬ ਦੇ ਘਰੇ ਅਖੰਡ ਪਾਠ ਦਾ ਭੋਗ ਸੀਗਾ, ਅਸੀਂ ਉੱਥੇ ਸਾਰੇ ਜਣੇ ਮੱਥਾ ਟੇਕ ਕੇ ਆਏ ਹਾਂ, ਚੰਨੀ ਸਾਹਿਬ ਨੂੰ ਮੁਬਾਰਕ ਦੇ ਕੇ ਆਏ ਹਾਂ। ਸੋ ਮੈਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਵਿੱਚ ਕੋਈ ਧੜੇਬਾਜ਼ੀ ਨਹੀਂ ਹੈ। ਹਾਂ, ਜੇ ਕਿਸੇ ਕੋਈ ਇੰਡੀਵਿਜੂਅਲ ਵਿਅਕਤੀ ਕੋਈ ਇਹੋ ਜਿਹੀ ਰੰਜਿਸ਼ ਰੱਖਦਾ ਤਾਂ ਫਿਰ ਮੈਂ ਕਹਿੰਦਾ ਪਾਰਟੀ ਦਾ ਨੁਕਸਾਨ ਨਹੀਂ, ਉਹਦਾ ਆਪਣਾ ਨੁਕਸਾਨ।
ਔਰ ਸਰ, ਸਿਰਫ ਤੇ ਸਿਰਫ ਉਹਨਾਂ ਮੁੱਖ ਮੰਤਰੀ ਫੇਸ ਨੂੰ ਲੈ ਕੇ ਵੀ ਜਿਹੜੇ ਨੇ ਸਵਾਲ ਚੁੱਕੇ ਜਾ ਰਹੇ ਨੇ। ਕਹਿੰਦੇ ਮੁੱਖ ਮੰਤਰੀ ਫੇਸ ਜਿਹੜੇ ਜਿਹੜੇ ਨੇ ਕਾਫੀ ਜ਼ਿਆਦਾ ਜਿਹੜੇ ਨੇ ਚਾਹਵਾਨ ਨੇ, ਵੱਡੇ ਲੀਡਰ ਨੇ ਤੇ ਚਾਹਵਾਨ ਨੇ ਕਿ ਉਹਨਾਂ ਨੂੰ ਜਿਹੜਾ
ਰਾਜ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਕੌਣ ਚਾਹਵਾਨ ਨਹੀਂ ਹੁੰਦਾ?
ਠੀਕ ਹੈ। ਲੇਕਿਨ ਕਾਂਗਰਸ ਦਾ ਇਹ ਕਲਚਰ ਹੈ ਕਿ ਕਾਂਗਰਸ ਸਾਡੀ ਹਾਈ ਕਮਾਂਡ ਨੇ ਡਿਸਾਈਡ ਕਰਨਾ ਹੈ ਕਿ ਮੁੱਖ ਮੰਤਰੀ ਅਗਲਾ ਕੌਣ ਹੋਏਗਾ। ਪਹਿਲਾਂ ਤਾਂ ਅਸੀਂ ਸਰਕਾਰ ਬਣਾਈਏ, ਸਰਕਾਰ ਬਣਾ ਕੇ ਅਸੀਂ ਮੈਜੋਰਟੀ ਚਾਹੀਏ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਸਾਡੀ ਹਾਈ ਕਮਾਂਡ ਹੈ, ਸ਼੍ਰੀ ਖੜਗੇ ਜੀ ਹੈ, ਸ਼੍ਰੀ ਰਾਹੁਲ ਗਾਂਧੀ ਜੀ ਹੈ, ਸ਼੍ਰੀਮਤੀ ਸੋਨੀਆ ਗਾਂਧੀ ਜੀ ਹੈ, ਉਹ ਡਿਸਾਈਡ ਕਰਨਗੇ ਕਿ ਮੁੱਖ ਮੰਤਰੀ ਪੰਜਾਬ ਦਾ ਕੌਣ ਹੋਏਗਾ।
ਸਰ, ਇੱਕ ਆਖਰੀ ਸਵਾਲ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁਣ ਪੰਜ ਪਾਰਟੀਆਂ ਜਿਹੜੀਆਂ ਹੁਣ ਇਲੈਕਸ਼ਨ ਦੇ ਵਿੱਚ ਕੰਪੀਟ ਕਰ ਰਹੀਆਂ ਨੇ, ਅ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਜਿਹੜੀ ਨਵੀਂ ਜਥੇਬੰਦੀ ਹੈ, ਲੱਗਦਾ ਵੀ ਸਿਆਸਤ ਦਾ ਜਿਹੜਾ ਰੁਖ ਹੈ ਖਾਸ ਕਰਕੇ ਪੰਜਾਬ ਦਾ, ਉਹ ਇੱਕ ਧਰਮ ਵੱਲ ਨੂੰ ਹੁਣ ਵਧਣ ਲੱਗਾ, ਕਿਉਂਕਿ ਅ, ਜੋ ਅ, ਲੋਕਾਂ ਦੀ ਗੱਲ ਹੈ, ਲੋਕਤੰਤਰ ਦੀ ਗੱਲ ਹੈ, ਉਹ ਹੁਣ ਘਟ ਗਈ ਹੈ ਤੇ ਧਰਮ ਨੂੰ ਲੈ ਕੇ ਜਿਹੜੀ ਹੈ ਉਹ ਚੀਜ਼ਾਂ ਹਾਵੀ ਹੋ ਗਈਆਂ ਨੇ। ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਉਹ ਪੰਥਕ ਪਾਰਟੀ ਜਿਹੜੀ ਲਗਾਤਾਰ ਆਪਣੇ ਪੈਰ ਜਮਾ ਰਹੀ ਹੈ ਪੰਜਾਬ ਦੇ ਵਿੱਚ?
ਹਿੰਦੁਸਤਾਨ ਦੀ ਤਰਾਸਦੀ ਹੈ ਕਿ ਬੀਜੇਪੀ ਨੇ, ਮੈਂ ਤਦੇ ਮਨੂ ਸਮ੍ਰਿਤੀ ਵਰਡ ਚੂਜ਼ ਕਰਦਾ ਕਿ ਉਹਨਾਂ ਨੇ ਧਰਮ ਦੀ ਆੜ ਦੇ ਵਿੱਚ ਇਲੈਕਸ਼ਨਾਂ ਜਿੱਤਣੀਆਂ ਸ਼ੁਰੂ ਕਰ ਦਿੱਤੀਆਂ। ਇਹ ਟੈਂਪਰੇਰੀ ਤਾਂ ਬੀਜੇਪੀ ਨੂੰ ਗੇਨ ਹੈ। ਮੈਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ, ਮੇਰੀ ਗੱਲ ਤੇ ਗੌਰ ਕਰਿਓ, ਇਹਨੂੰ ਸੀਰੀਅਸਲੀ ਸੋਚਿਓ ਜੋ ਮੈਂ ਕਹਿਣ ਵਾਸਤੇ ਜਾ ਰਿਹਾ। ਇਹ ਜਿਹੜਾ ਧਰਮ ਦੀ ਆੜ ਦੇ ਵਿੱਚ ਰਾਜਨੀਤੀ ਹੈ ਨਾ, ਇਹ ਸ਼ਾਰਟ ਟਰਮ ਹੈ। ਮੈਂ ਫਿਰ ਇਹ ਗੱਲ ਰਿਪੀਟ ਕਰਦਾ ਕਿ ਇਹ ਵੋਟਾਂ ਦੀ ਰਾਜਨੀਤੀ ਬਹੁਤ ਸ਼ਾਰਟ ਟਰਮ ਹੈ। ਜੇ ਆਪਾਂ ਲੰਬੇ ਸਮੇਂ ਵਾਸਤੇ ਦੇਖ ਲਈਏ ਤਾਂ ਇਹ ਸਾਡੇ ਮੁਲਕ ਵਾਸਤੇ ਘਾਤਕ ਸਿੱਧ ਹੋਏਗੀ, ਨੁਕਸਾਨ ਹੋਏਗਾ ਹਿੰਦੁਸਤਾਨ ਦਾ, ਜ਼ਬਰਦਸਤ ਨੁਕਸਾਨ ਹੋਏਗਾ ਹਿੰਦੁਸਤਾਨ ਦਾ। ਇਸੇ ਤਰ੍ਹਾਂ ਹੀ ਪੰਜਾਬ ਦੀ ਰਾਜਨੀਤੀ ਹੈ। ਜੇ ਕੋਈ ਪੋਲੀਟੀਕਲ ਪਾਰਟੀ ਧਰਮ ਦੇ ਨਾਂ ਦੇ ਉੱਤੇ ਇੱਥੇ ਵੋਟਾਂ ਲਏਗੀ ਜਾਂ ਲੋਕਾਂ ਨੂੰ ਉਕਸਾਏਗੀ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਏਗਾ। ਪੰਜਾਬ ਨੇ ਪਹਿਲਾਂ ਹੀ ਬਹੁਤ ਵੀਹ ਸਾਲ ਨੁਕਸਾਨ ਝੱਲਿਆ। ਸੋ ਚਾਹੇ ਇਹ ਵਾਰਿਸ ਪੰਜਾਬ ਵਾਲੀ ਪਾਰਟੀ ਹੈ, ਚਾਹੇ ਕੋਈ ਪੰਥਕ ਪਾਰਟੀ ਹੈ, ਮੈਂ ਵੈਸੇ ਤੁਹਾਡੇ ਧਿਆਨ 'ਚ ਲਿਆ ਦਿਆਂ, ਇਹ ਕੋਈ ਪਾਰਟੀਆਂ ਨਹੀਂ ਹੈ, ਇਹ ਤਾਂ ਟੈਂਪਰੇਰੀ ਛੋਟੇ ਜਿਹੇ ਅਰੇਂਜਮੈਂਟ।
ਅੱਛਾ ਸਰ, ਹਾਲ ਹੀ ਦੇ ਵਿੱਚ ਦੋ ਅ, ਜ਼ਿਮਨੀ ਚੋਣਾਂ ਜਿਹੜੀਆਂ, ਇੱਕ ਵੈਸਟ ਹਲਕੇ ਦੀ ਹੋਈ, ਇੱਕ ਤਰਨਤਾਰਨ ਦੀ ਹੋਈ ਹੈ। ਹਾਲਾਂਕਿ ਸਤਾਈ ਦੇ ਵਿੱਚ ਕਾਂਗਰਸ ਬਹੁਤ ਮਜ਼ਬੂਤੀ ਨਾਲ ਕਹਿ ਰਹੀ ਹੈ ਵੀ ਸਾਡੀ ਸਰਕਾਰ ਬਣੇਗੀ। ਅ, ਜਦੋਂ ਕਿ ਤੁਹਾਡੀ ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ, ਮੰਥਨ ਵੀ ਕੀਤਾ ਗਿਆ ਇਹ ਜਿਹੜੀਆਂ ਅ, ਦੋ ਜ਼ਿਮਨੀ ਚੋਣਾਂ ਹੋਈਆਂ। ਸੋ ਕਿਸ ਤਰ੍ਹਾਂ ਆਪਣੇ ਆਪ ਨੂੰ ਜਿਹੜਾ ਕਾਂਗਰਸ ਇਕਜੁੱਟ ਕਰਕੇ ਜਾਂ ਆਪਸ ਦੇ ਵਿੱਚ ਮੀਟਿੰਗ ਕਰਕੇ ਕਿਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ, ਕਿਉਂਕਿ ਅ, ਤਰਨਤਾਰਨ ਦੇ ਵਿੱਚ ਚੌਥੇ ਨੰਬਰ ਤੇ ਆਉਣਾ ਤੇ ਇਸ ਤਰ੍ਹਾਂ ਦੇ ਹਾਲਾਤਾਂ ਨੂੰ ਦੇਖ- ਕਿਸ ਤਰ੍ਹਾਂ ਦੇ?
ਦੇਖੋ, ਤਰਨ ਤਾਰਨ ਦੇ ਵਿੱਚ ਅਸੀਂ ਚੌਥੇ ਨੰਬਰ ਤੇ ਆਏ ਹਾਂ, ਸਾਨੂੰ ਬਹੁਤ ਅਫਸੋਸ ਹੈ। ਇਹਦੇ ਬਾਰੇ ਅਸੀਂ ਕਾਫੀ ਚਰਚਾ ਵੀ ਕਰ ਰਹੇ ਹਾਂ। ਲੇਕਿਨ ਤੁਸੀਂ ਲੋਕ ਵੀ ਤਰਨ ਤਾਰਨ ਦੇ ਵਿੱਚ ਸੀ, ਤਰਨ ਤਾਰਨ ਦੇ ਵਿੱਚ ਜਿਹੜੀ ਸਿਚੁਏਸ਼ਨ ਹੈ ਉਹ ਐਂਟਾਇਰਲੀ ਡਿਫਰੈਂਟ ਸੀ। ਜਿਹੜਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ, ਪਹਿਲਾਂ ਤਿੰਨ ਵਾਰੀ ਚੁਣਿਆ ਹੋਇਆ ਸੀ, ਫਿਰ ਸਰਕਾਰ ਨੇ ਉੱਥੇ ਕੋਈ ਐਸੀ ਕਸਰ ਛੱਡੀ ਹੋਈ ਨਹੀਂ, ਹਰ ਤਰ੍ਹਾਂ ਨਾਲ ਕਿ ਇਲੈਕਸ਼ਨ ਜਿੱਤੀ ਜਾਵੇ। ਸ਼੍ਰੋਮਣੀ ਅਕਾਲੀ ਦਲ ਨੂੰ ਜਿੰਨੀ ਕੁ ਵੋਟ ਪਈ ਹੈ, ਉਹਦਾ ਕਾਰਨ ਹੈ ਕਿ ਉਹ ਜਿਹੜੀ ਸਾਡੀ ਭੈਣ ਸਾਡੀ ਉੱਥੇ ਚੋਣ ਲੜ ਰਹੀ ਸੀ, ਉਹਦਾ ਜਿਹੜਾ ਸਨ ਇਨ ਲਾਅ ਆ, ਉਹ ਦੱਸਿਆ ਗਿਆ ਕਿ ਉਹ ਉੱਥੇ ਬਹੁਤ ਵੱਡਾ ਗੈਂਗਸਟਰ ਆ ਤੇ ਉਹਨੇ ਉੱਥੇ ਲੋਕਾਂ ਨੂੰ ਬਹੁਤ ਪ੍ਰਭਾਵ 'ਚ ਰੱਖਿਆ ਹੋਇਆ। ਫਿਰ ਇਹ ਪੰਥਕ ਹਲਕਾ ਅੰਮ੍ਰਿਤ ਅੰਮ੍ਰਿਤਪਾਲ ਜਿਹੜੇ ਅੱਜ ਕੱਲ੍ਹ ਜੇਲ੍ਹ 'ਚ ਨੇ, ਉਹਨਾਂ ਨੂੰ ਉਹਨਾਂ ਨੇ ਜਿਹੜੀ ਚੌਵੀ ਦੀ ਚੋਣ ਸੀ, ਉਹ ਲੋਕਾਂ ਨੇ ਉੱਥੋਂ ਦੇ ਸੈਂਟੀਮੈਂਟਲ ਹੋ ਕੇ ਜਿਤਾਈ, ਉਹਦਾ ਵੀ ਅਸਰ ਦੇਖਣ ਨੂੰ ਮਿਲਿਆ ਤੇ ਤੀਜੇ ਸਥਾਨ ਦੇ ਉੱਤੇ ਵਾਰਿਸ ਪੰਜਾਬ ਦਾ ਕੈਂਡੀਡੇਟ ਰਿਹਾ। ਤੇ ਇਸ ਕਰਕੇ ਤਰਨ ਤਾਰਨ ਵਾਲੀ ਜਿਹੜੀ ਸੀਟ ਹੈ, ਉਹਨੂੰ ਅਸੀਂ ਬੈਂਚਮਾਰਕ ਨਹੀਂ ਮੰਨ ਸਕਦੇ, ਕਿਸੇ ਵੀ ਤਰੀਕੇ ਨਾਲ ਉਹ ਬੈਂਚਮਾਰਕ ਨਹੀਂ ਹੈ।
ਅੱਛਾ ਸਰ, ਪ੍ਰਧਾਨ ਨੂੰ ਲੈ ਕੇ ਕਿਵੇਂ ਦੇਖਦੇ ਹੋ ਚਰਚਾਵਾਂ ਜਿਹੜੀਆਂ ਆ ਰਹੀਆਂ?
ਯਾਰ, ਸਾਡਾ ਪ੍ਰਧਾਨ ਬਹੁਤ ਵਧੀਆ ਪ੍ਰਧਾਨ ਹੈ। ਰਾਜਾ ਅਮਰਿੰਦਰ ਵੜਿੰਗ ਨੇ ਜੋ ਪਿਛਲੇ ਸਾਲਾਂ ਦੇ ਵਿੱਚ ਕਾਰਗੁਜ਼ਾਰੀ ਕੀਤੀ ਹੈ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਕਾਂਗਰਸ ਨੂੰ ਡਟ ਕੇ ਖੜਿਆ ਕਰ ਦਿੱਤਾ, ਠੀਕ ਹੈ।
ਲੱਗਦਾ ਸਰ, ਲੁਧਿਆਣੇ ਦੀ ਵੀ ਰਾਜਨੀਤੀ ਦੇ ਵਿੱਚ ਹਲਚਲ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਆਪਸੀ ਵੱਖਰੇ ਧੜੇ ਜਿਹੜੇ ਖੜੇ ਹੋ ਰਹੇ ਨੇ, ਲੱਗਦਾ ਕਿਤੇ ਨਾ ਕਿਤੇ ਇੰਪੈਕਟ ਪੈ ਸਕਦਾ ਅਗਲੀਆਂ ਚੋਣਾਂ?
ਦੇਖੋ, ਕੋਈ ਵੀ ਪਰਿਵਾਰ ਦੇ ਚਾਰ ਜੀ ਵੱਖਰੇ ਵੱਖਰੇ ਹੋਣਗੇ, ਉਹਦਾ ਨੁਕਸਾਨ ਤਾਂ ਹੁੰਦਾ ਹੀ ਹੈ। ਲੇਕਿਨ ਤੁਹਾਨੂੰ ਅੱਜ ਦੱਸਦੇ ਹਾਂ, ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ, ਰੰਧਾਵਾ ਸਾਹਿਬ, ਮੈਂ, ਡਾਬਰ ਸਾਹਿਬ ਤੇ ਦੋ ਤਿੰਨ ਹੋਰ ਲੀਡਰ ਸਾਹਿਬਾਨ ਸੀ। ਅਸੀਂ ਅੱਜ ਚੰਨੀ ਸਾਹਿਬ ਦੇ ਘਰੇ ਅਖੰਡ ਪਾਠ ਦਾ ਭੋਗ ਸੀਗਾ, ਅਸੀਂ ਉੱਥੇ ਸਾਰੇ ਜਣੇ ਮੱਥਾ ਟੇਕ ਕੇ ਆਏ ਹਾਂ, ਚੰਨੀ ਸਾਹਿਬ ਨੂੰ ਮੁਬਾਰਕ ਦੇ ਕੇ ਆਏ ਹਾਂ। ਸੋ ਮੈਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਵਿੱਚ ਕੋਈ ਧੜੇਬਾਜ਼ੀ ਨਹੀਂ ਹੈ। ਹਾਂ, ਜੇ ਕਿਸੇ ਕੋਈ ਇੰਡੀਵਿਜੂਅਲ ਵਿਅਕਤੀ ਕੋਈ ਇਹੋ ਜਿਹੀ ਰੰਜਿਸ਼ ਰੱਖਦਾ ਤਾਂ ਫਿਰ ਮੈਂ ਕਹਿੰਦਾ ਪਾਰਟੀ ਦਾ ਨੁਕਸਾਨ ਨਹੀਂ, ਉਹਦਾ ਆਪਣਾ ਨੁਕਸਾਨ।
ਅਸਰ ਸਿਰਫ ਤੇ ਸਿਰਫ ਉਹਨਾਂ ਮੁੱਖ ਮੰਤਰੀ ਫੇਸ ਨੂੰ ਲੈ ਕੇ ਵੀ ਜਿਹੜੇ ਨੇ ਸਵਾਲ ਚੁੱਕੇ ਜਾ ਰਹੇ ਨੇ, ਕਹਿੰਦੇ ਮੁੱਖ ਮੰਤਰੀ ਫੇਸ ਜਿਹੜੇ ਜਿਹੜੇ ਨੇ ਕਾਫੀ ਜ਼ਿਆਦਾ ਜਿਹੜੇ ਨੇ ਚਾਹਵਾਨ ਨੇ, ਵੱਡੇ ਲੀਡਰ ਨੇ ਤੇ ਚਾਹਵਾਨ ਨੇ ਕਿ ਉਹਨਾਂ ਨੂੰ ਜਿਹੜਾ
ਰਾਜ ਮੁੱਖ ਮੰਤਰੀ ਦੀ ਕੁਰਸੀ ਵਾਸਤੇ ਕੌਣ ਚਾਹਵਾਨ ਨਹੀਂ ਹੁੰਦਾ? ਠੀਕ ਹੈ, ਲੇਕਿਨ ਕਾਂਗਰਸ ਦਾ ਇਹ ਕਲਚਰ ਹੈ ਕਿ ਕਾਂਗਰਸ ਸਾਡੀ ਹਾਈ ਕਮਾਂਡ ਨੇ ਡਿਸਾਈਡ ਕਰਨਾ ਹੈ ਕਿ ਮੁੱਖ ਮੰਤਰੀ ਅਗਲਾ ਕੌਣ ਹੋਏਗਾ। ਪਹਿਲਾਂ ਤਾਂ ਅਸੀਂ ਸਰਕਾਰ ਬਣਾਈਏ, ਸਰਕਾਰ ਬਣਾ ਕੇ ਅਸੀਂ ਮੈਜੋਰਟੀ ਚਾਹੀਏ, ਠੀਕ ਹੈ। ਉਸ ਤੋਂ ਬਾਅਦ ਜਿਹੜੀ ਸਾਡੀ ਹਾਈ ਕਮਾਂਡ ਹੈ, ਸ਼੍ਰੀ ਖੜਗੇ ਜੀ ਹੈ, ਸ਼੍ਰੀ ਰਾਹੁਲ ਗਾਂਧੀ ਜੀ ਹੈ, ਸ਼੍ਰੀਮਤੀ ਸੋਨੀਆ ਗਾਂਧੀ ਜੀ ਹੈ, ਉਹ ਡਿਸਾਈਡ ਕਰਨਗੇ ਕਿ ਮੁੱਖ ਮੰਤਰੀ ਪੰਜਾਬ ਦਾ ਕੌਣ ਹੋਏਗਾ।
ਸਰ, ਇੱਕ ਆਖਰੀ ਸਵਾਲ ਹੈ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁਣ ਪੰਜ ਪਾਰਟੀਆਂ ਜਿਹੜੀਆਂ ਹੁਣ ਇਲੈਕਸ਼ਨ ਦੇ ਵਿੱਚ ਕੰਪੀਟ ਕਰ ਰਹੀਆਂ ਨੇ, ਅ, ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਜਿਹੜੀ ਨਵੀਂ ਜਥੇਬੰਦੀ ਹੈ, ਲੱਗਦਾ ਵੀ ਸਿਆਸਤ ਦਾ ਜਿਹੜਾ ਰੁਖ ਹੈ ਖਾਸ ਕਰਕੇ ਪੰਜਾਬ ਦਾ, ਉਹ ਇੱਕ ਧਰਮ ਵੱਲ ਨੂੰ ਹੁਣ ਵਧਣ ਲੱਗਾ, ਕਿਉਂਕਿ ਅ, ਜੋ ਅ, ਲੋਕਾਂ ਦੀ ਗੱਲ ਹੈ, ਲੋਕਤੰਤਰ ਦੀ ਗੱਲ ਹੈ, ਉਹ ਹੁਣ ਘਟ ਗਈ ਹੈ ਤੇ ਧਰਮ ਨੂੰ ਲੈ ਕੇ ਜਿਹੜੀ ਹੈ ਉਹ ਚੀਜ਼ਾਂ ਹਾਵੀ ਹੋ ਗਈਆਂ ਨੇ। ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਵੇਂ ਉਹ ਪੰਥਕ ਪਾਰਟੀ ਜਿਹੜੀ ਲਗਾਤਾਰ ਆਪਣੇ ਪੈਰ ਜਮਾ ਰਹੀ ਹੈ ਪੰਜਾਬ ਦੇ ਵਿੱਚ?
ਹਿੰਦੁਸਤਾਨ ਦੀ ਤਰਾਸਦੀ ਹੈ ਕਿ ਬੀਜੇਪੀ ਨੇ, ਮੈਂ ਤਦੇ ਮਨੂ ਸਮ੍ਰਿਤੀ ਵਰਡ ਚੂਜ਼ ਕਰਦਾ ਕਿ ਉਹਨਾਂ ਨੇ ਧਰਮ ਦੀ ਆੜ ਦੇ ਵਿੱਚ ਇਲੈਕਸ਼ਨਾਂ ਜਿੱਤਣੀਆਂ ਸ਼ੁਰੂ ਕਰ ਦਿੱਤੀਆਂ। ਇਹ ਟੈਂਪਰੇਰੀ ਤਾਂ ਬੀਜੇਪੀ ਨੂੰ ਗੇਨ ਹੈ। ਮੈਂ ਆਪਣੇ ਲੋਕਾਂ ਨੂੰ ਦੱਸਣਾ ਚਾਹੁੰਦਾ, ਮੇਰੀ ਗੱਲ ਤੇ ਗੌਰ ਕਰਿਓ, ਇਹਨੂੰ ਸੀਰੀਅਸਲੀ ਸੋਚਿਓ ਜੋ ਮੈਂ ਕਹਿਣ ਵਾਸਤੇ ਜਾ ਰਿਹਾ। ਇਹ ਜਿਹੜਾ ਧਰਮ ਦੀ ਆੜ ਦੇ ਵਿੱਚ ਰਾਜਨੀਤੀ ਹੈ ਨਾ, ਇਹ ਸ਼ਾਰਟ ਟਰਮ ਹੈ।
ਮੈਂ ਫਿਰ ਇਹ ਗੱਲ ਰਿਪੀਟ ਕਰਦਾ ਕਿ ਇਹ ਵੋਟਾਂ ਦੀ ਰਾਜਨੀਤੀ ਬਹੁਤ ਸ਼ਾਰਟ ਟਰਮ ਹੈ। ਜੇ ਆਪਾਂ ਲੰਬੇ ਸਮੇਂ ਵਾਸਤੇ ਦੇਖ ਲਈਏ ਤਾਂ ਇਹ ਸਾਡੇ ਮੁਲਕ ਵਾਸਤੇ ਘਾਤਕ ਸਿੱਧ ਹੋਏਗੀ, ਨੁਕਸਾਨ ਹੋਏਗਾ ਹਿੰਦੁਸਤਾਨ ਦਾ, ਜ਼ਬਰਦਸਤ ਨੁਕਸਾਨ ਹੋਏਗਾ ਹਿੰਦੁਸਤਾਨ ਦਾ। ਇਸੇ ਤਰ੍ਹਾਂ ਹੀ ਪੰਜਾਬ ਦੀ ਰਾਜਨੀਤੀ ਹੈ। ਜੇ ਕੋਈ ਪੋਲੀਟੀਕਲ ਪਾਰਟੀ ਧਰਮ ਦੇ ਨਾਂ ਦੇ ਉੱਤੇ ਇੱਥੇ ਵੋਟਾਂ ਲਏਗੀ ਜਾਂ ਲੋਕਾਂ ਨੂੰ ਉਕਸਾਏਗੀ, ਉਹਦਾ ਨੁਕਸਾਨ ਬਹੁਤ ਜ਼ਿਆਦਾ ਹੋਏਗਾ। ਪੰਜਾਬ ਨੇ ਪਹਿਲਾਂ ਹੀ ਬਹੁਤ ਵੀਹ ਸਾਲ ਨੁਕਸਾਨ ਝੱਲਿਆ। ਸੋ ਚਾਹੇ ਇਹ ਵਾਰਿਸ ਪੰਜਾਬ ਵਾਲੀ ਪਾਰਟੀ ਹੈ, ਚਾਹੇ ਕੋਈ ਪੰਥਕ ਪਾਰਟੀ ਹੈ, ਮੈਂ ਵੈਸੇ ਤੁਹਾਡੇ ਧਿਆਨ 'ਚ ਲਿਆ ਦਿਆਂ, ਇਹ ਕੋਈ ਪਾਰਟੀਆਂ ਨਹੀਂ ਹੈ, ਇਹ ਤਾਂ ਟੈਂਪਰੇਰੀ ਛੋਟੇ ਜਿਹੇ ਅਰੇਂਜਮੈਂਟ।